ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਹੂੰ
ਜਿਹੜੇ ਬੰਦਿਆਂ ਨੇ ਦੀਪੇ ਹੇਰਾਂ ਉਰਿਆਂ ਵਾਲਿਆਂ ਨੇ ਮਾਰਿਆ, ਉਹਨਾਂ ਨੇ ਇਹ ਨਹੀਂ ਆਖਿਆ ਵੀ ਯਾਰ ਠੀਕ ਹੈ, ਇਹਨੇ ਜੋ ਪਹਿਲਾਂ ਗਾਤਾ ਹੁਣੇ ਵਧੀਆ ਬਣ ਗਿਆ, ਪਰ ਉਹਨੇ ਟਾਰਗੇਟ ਰੱਖਿਆ ਵੀ ਯਾਰ ਇਹਨੇ ਚਮਕੀਲੇ ਸਾਹਿਬ ਦੇ ਖੜੇ ਵੀ ਸੁਣ ਜਾਂਦੇ ਰਹੇ ਪਾਪੇ ਨੂੰ ਮੰਗ ਕਹਿ ਕੇ ਵੀ ਪਾਪਾ ਜੀ ਮੈਨੂੰ ਆਹ ਜਿਹੜਾ ਥੋਏ ਵਾਲਾ ਖਾੜਾ, ਇਹ ਮੈਂ ਪਾਪੇ ਦੇ ਮਗਰ ਸਾਈਕਲ ਤੇ ਬੈਠਾ ਸੀ ਤੇ ਮੈਂ
ਹੂੰ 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 ਕਹਿੰਦੇ ਕਿ ਇਹਨਾਂ ਵਰਗਾ ਕੋਈ ਗਾ ਨਹੀਂ ਸਕਦਾ। ਉਹ ਪਰਿਵਾਰਕ ਰਿਸ਼ਤਿਆਂ ਦੀ ਗੱਲ ਕਰਦੇ ਸੀਗੇ ਜਾਂ ਆਮ ਸਾਡੇ ਸਮਾਜ ਦੇ ਵਿੱਚ ਜੋ ਗੱਲਾਂ ਨੇ ਉਹਨਾਂ ਦੀ ਗੱਲ ਕਰਦੇ ਸੀਗੇ ਕਿ ਜੋ ਆਮ ਸਮਾਜ ਦੇ ਵਿੱਚ।
ਜੇ ਜੇ ਕੀ ਕਿਹੜੇ ਕਿਹੜੇ ਪਰਿਵਾਰਕ ਰਿਸ਼ਤਿਆਂ ਦੀ ਗੱਲ ਕਰਦੇ ਸੀ? ਇੱਕ ਉੱਤੇ ਇੱਕ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਭੈਣ ਸਾਲੀ ਤੇਰੀ ਨੂੰ ਕੰਡਮ ਹੋਊਗੀ, ਮਾਰ ਲਾ ਹੋ ਟਰਾਈ ਇੱਕ ਵਾਰੀ ਜੀਜਾ ਜੀਜਾ ਲੱਕ ਮਿਣ ਲੈ ਗੜਬੇ ਵਰਗੀ ਰਨਵੇ
ਹੂੰ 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 ਹੂੰ
ਨਹੀਂ ਗਾਇਆ, ਪਰ ਜਿੰਨਾ ਵਧੀਆ ਮਾਨਕ ਦੇ ਮੂੰਹੋਂ ਜਚਿਆ ਨਹੀਂ ਜਚਿਆ।
ਹੂੰ ਸਿੰਧੇ ਨੇ ਵੀ ਗਾਏ ਉਹਨਾਂ ਦੇ ਗੀਤ।
ਛਿੰਦੇ ਨੇ ਵੀ ਗਾਇਆ ਪਰ ਨਹੀਂ। ਲਾਹੌਰ ਦੀ ਆ ਲੱਗਦੀ ਪੰਜਾਬ ਦੀ ਆ, ਜਿਸ ਹਿਸਾਬ ਨਾਲ ਚੱਲਦੀ ਆ ਕੁੜੀ ਦਾ ਪਤਾ ਕਰੋ ਕਿ ਉਹ ਇਦਾਂ ਗਾ ਰਿਹਾ।
ਹੂੰ ਹੂੰ ਹੂੰ
ਹੁਣ ਸਾਡੇ ਲੋਕਾਂ ਨੂੰ ਕਿਤੇ ਸੁਣਨਾ ਹੈ ਜੀ।
ਹੂੰ ਹੂੰ ਹੂੰ
ਓ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਹੂੰ
ਲੋਕ ਜਦੋਂ ਐਂ ਗਾਉਂਦੇ ਨੇ ਨਾ, ਅੱਧ ਨਾਲੋਂ ਵੱਧ ਬੋਲਾਂ ਦੇ ਨਾਲੋਂ ਆਵਾਜ਼।
ਹੂੰ।
ਹੋ ਮਰ ਗਈਆਂ ਮੁੱਛਾਂ ਕੁੰਡੀਆਂ ਦੇ ਵਾਲੇ ਘੈਂਟ ਤੇ, ਹੋ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ। ਬੇ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ ਨੀ, ਹਾਂ ਹਾਂ ਪੁੱਛ ਦਿਲ ਖੁੱਲ ਕੇ ਸੁਣਾ ਦੰਨਿਆ। ਬੇ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਸੋਹਣਿਆ, ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਨੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ। ਅੱਜ ਸਾਡੇ ਵਿਹੜੇ ਦੇ ਵਿੱਚ ਇੱਕ ਫਨਕਾਰ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਿਛਲੇ ਦਿਨੀ ਉਹਨਾਂ ਦਾ ਕਾਫੀ ਜਿਹੜਾ ਗੀਤ ਆ ਮਕਬੂਲ ਹੋਇਆ, ਕਾਫੀ ਚੱਲਿਆ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੇਰੇ ਨਾਲ ਨੇ ਅਕਬਰ ਆਲਮ ਜੀ। ਆਲਮ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ
ਆਲਮ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਆਪਣੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ, ਤੁਹਾਡਾ ਪਿਛਲੇ ਦਿਨ ਇੱਕ ਗੀਤ ਆ ਜਿਹੜਾ ਬੜਾ ਚੱਲਿਆ, ਜਿਹਦਾ ਮੈਂ ਜ਼ਿਕਰ ਵੀ ਕੀਤਾ, ਤੇ ਜਿਵੇਂ ਪੰਜਾਬ ਦੇ ਵਿੱਚ ਇੱਕ ਚਿੱਟੇ ਦਾ ਨਸ਼ਾ ਜਿਹੜਾ ਕਾਫੀ ਮਾਰੂ ਆ, ਕਾਫੀ ਜਿਹੜਾ ਹੈਗਾ ਨੌਜਵਾਨ ਪੀੜ੍ਹੀ ਨੂੰ ਨਿਗਲ ਰਿਹਾ, ਹੁਣ ਤੱਕ ਉਹ ਕਾਫੀ ਜਾਨਾਂ ਲੈ ਚੁੱਕਿਆ, ਤੇ ਤੁਸੀਂ ਗੀਤ ਵੀ ਉਹ ਚਿੱਟੇ ਤੇ ਗਾਇਆ ਸੀਗਾ।
ਜੀ। ਜੀ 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 ਜੀ।
ਸੋ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਣੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਉਹ ਗੀਤ ਦੀਆਂ ਚਾਰ ਲਾਈਨਾਂ ਜ਼ਰੂਰ ਸੁਣਾਓ ਤੁਸੀਂ।
ਹੂੰ ਹੂੰ ਹੋ ਮਰ ਗਈਆਂ ਮੁੱਛਾਂ ਕੁੰਡੀਆਂ ਦੇ ਵਾਲੇ ਘੈਂਟ ਤੇ, ਹੋ ਲੈਣੀਆਂ ਨੇ ਲਾਵਾਂ ਤਾਂ ਹੀ ਨਾਲੇ ਆਇਆ ਡੇਟ ਤੇ। ਬੇ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗਿਆ ਨੀ, ਹਾਂ ਹਾਂ ਪੁੱਛ ਦਿਲ ਖੁੱਲ ਕੇ ਸੁਣਾ ਦੰਨਿਆ। ਬੇ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਸੋਹਣਿਆ, ਨਾ ਨਾ ਕਦੇ ਕਦੇ ਪੈਗ ਪੁੱਗ ਲਾ ਲੈਨੇ ਆ।
ਅ, ਦੇਖੋ ਆਲਮ ਸਾਹਿਬ, ਤੁਸੀਂ ਆਪਣੇ ਗੀਤ ਦੇ ਵਿੱਚ ਅ, ਚਿੱਟੇ ਦਾ ਵੀ ਜ਼ਿਕਰ ਕੀਤਾ, ਪੈਗ ਦਾ ਵੀ ਜ਼ਿਕਰ ਕੀਤਾ।
ਜੀ।
ਅ, ਅਕਸਰ ਕਿਹਾ ਜਾਂਦਾ ਕਿ ਜਿਹੜੇ ਗਾਉਣ ਵਾਲੇ ਨੇ ਉਹ ਜ਼ਿਆਦਾਤਰ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ, ਪਰ ਤੁਸੀਂ ਥੋੜ੍ਹਾ ਜਿਹਾ ਇੱਕ ਵੱਖਰੇ ਐਂਗਲ ਤੋਂ ਇਹਨੂੰ ਪੇਸ਼ ਕੀਤਾ ਕਿ ਅ, ਜਦੋਂ ਅ, ਕਿਵੇਂ, ਮਤਲਬ ਕੀ ਸੋਚ ਨੂੰ ਲੈ ਕੇ ਗੀਤ ਬਣਾਇਆ ਸੀਗਾ ਤੁਸੀਂ?
ਗੱਲ ਇਹ ਸੀ ਕਿ ਜੀ ਮੈਂ ਪਹਿਲਾਂ ਵੀ ਸੁਖਵਿੰਦਰ ਜੀ ਕਈ ਵਾਰ ਕਿਹਾ ਕਿ ਅੱਜ ਕੱਲ੍ਹ ਜੇ ਆਪਾਂ ਦੋ ਜਣੇ ਮਿਲਦੇ ਹਾਂ, ਆਪਾਂ ਕਿਸੇ ਨਸ਼ੇ ਦੀ ਗੱਲ ਕਰਦੇ ਵੀ ਫਲਾਣੇ ਦਾ ਮੁੰਡਾ ਨਸ਼ੇ ਕਰਦਾ ਜਾਂ ਫਲਾਣਾ ਮਿੱਤਰ ਆ, ਆਪਾਂ ਪੁੱਛਦੇ ਹਾਂ ਦੂਜੇ ਨੂੰ ਵੀ ਉਹਦਾ ਕੀ ਹਾਲ ਆ ਫਲਾਣੇ ਬੰਦੇ ਦਾ, ਨਾਲ ਦੇ ਦਾ, ਆਪਣੇ ਮਿੱਤਰ ਜਿਹੜਾ ਤੀਜਾ ਹੁੰਦਾ ਸੀ।
ਹੂੰ ਹੂੰ
ਅਗਲਾ ਕਹਿੰਦਾ ਉਹ ਯਾਰ ਨਸ਼ੇ 'ਚ ਕਰਦਾ, ਅਗਲਾ ਕਹਿੰਦਾ ਚਿੱਟਾ ਪੀਂਦਾ।
ਹੂੰ
ਦਾਰੂ ਫੀਮ ਭੁੱਕੀ ਨੂੰ ਲੋਕ ਭੁੱਲ ਗਏ।
ਹੂੰ
ਫੀਮ ਦੀ ਤੇ ਭੁੱਕੀ ਨੂੰ ਸਾਡੇ ਕਿਸਾਨ ਲੋਕ ਤੇ ਸਾਡੀ ਆਮ ਪਬਲਿਕ ਕਹਿਣ ਲੱਗੀ ਇਹਦੀ ਖੇਤੀ ਹੋਣੀ ਚਾਹੀਦੀ ਹੈ, ਫਿਰ ਉਹਨੂੰ ਨਸ਼ਾ ਕਿਵੇਂ ਕਹਿ ਸਕਦੇ ਹੋ ਤੁਸੀਂ?
ਹੂੰ ਹੂੰ ਹੂੰ
ਕੋਈ ਟਾਈਮ ਸੀ ਉਹਨੂੰ ਨਸ਼ੇ ਦੇ ਤੌਰ ਤੇ ਗਿਣਿਆ ਜਾਂਦਾ ਸੀ, ਮਾਰੂ ਹੈ।
ਹੂੰ
ਠੀਕ ਆ ਜੀ। ਤੇ ਪੈਗ ਪੁੱਗ ਬੁੜੀਆਂ ਕਹਿੰਦੀਆਂ ਨੇ ਆਪ ਵੀ ਭਾਈ ਆ ਜਿਹੜਾ ਦੂਜਾ ਚਿੱਟਾ ਚੁੱਟਾ ਪੀਣਾ ਇਹ ਛੱਡ ਦੇ, ਤੂੰ ਪੈਗ ਪੁੱਗ ਆਪ ਲਾਉਣ ਲੱਗ ਜਾ।
ਹੂੰ ਹੂੰ ਜਾਣੀ ਉਹ ਜਿਵੇਂ ਕਹਿੰਦੇ ਹੁੰਦੇ ਨੇ ਕਿ ਉਹ ਜਦੋਂ ਵੱਡਾ ਅ, ਮਹਾਦੈਂਤ ਆ ਗਿਆ ਤੇ ਫਿਰ ਛੋਟੇ ਨਸ਼ੇ ਤਾਂ ਥੋੜੇ ਛੋਟੇ ਛੋਟੇ ਲੱਗਣ ਲੱਗ ਗਏ।
ਜੀ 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 ਜੀ।
ਹੂੰ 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 ਹੂੰ
ਇਸ ਕਰਕੇ ਗੱਲ ਸੀਗੀ ਵੀ ਉਹ ਦੋ ਮਤਲਬ ਮੁੰਡਾ ਕੁੜੀ ਹੁੰਦੇ ਆ ਦੋਏ, ਉਹਨਾਂ ਦੀ ਮੈਰਿਜ ਰੱਖੀ ਹੋਈ ਹੈ।
ਹੂੰ ਹੂੰ
ਉਹ ਕੁੜੀ ਕਹਿੰਦੀ ਆ ਵੀ ਮੇਰੀਆਂ ਸਹੇਲੀਆਂ ਕਹਿੰਦੀਆਂ ਨੇ ਵੀ ਮੁੰਡੇ ਅੱਜ ਕੱਲ੍ਹ ਨਸ਼ੇ ਇਹਨਾਂ ਦੇ ਭੈੜੇ ਭੈੜੇ ਨਸ਼ੇ ਕਰਦੇ ਆ, ਵੀ ਕਿਤੇ ਪੁੱਛ ਲੈ ਤੇਰੇ ਘਰ ਵਾਲੇ ਨੂੰ ਬੈਠ ਕੇ ਵੀ ਤੇਰੀ ਜ਼ਿੰਦਗੀ ਨਾ ਖਰਾਬ ਹੋ ਜੇ, ਵੀ ਕਿਤੇ ਚਿੱਟਾ ਚੁੱਟਾ ਨਾ ਪੀਂਦਾ ਹੋਵੇ।
ਹੂੰ ਹੂੰ ਹੂੰ
ਤੇ ਉਹ ਕੁੜੀ ਜਦੋਂ ਮਿਲਦੀ ਆ ਕਾਫੀ ਕਾਫੀ ਸ਼ਾਪ ਤੇ ਮਿਲਦੇ ਆ, ਫਿਰ ਉੱਥੇ ਉਹ ਕਹਿੰਦੀ ਆ ਵੀ ਤੈਨੂੰ ਇੱਕ ਗੱਲ ਪੁੱਛਾਂ ਜਿਉਣ ਜੋਗੇ ਆ? ਕਹਿੰਦਾ ਹਾਂ ਹਾਂ ਪੁੱਛ, ਦਿਲ ਖੋਲ ਕੇ ਸੁਣਾ ਦਿੰਦੇ ਆ।
ਹੂੰ ਹੂੰ
ਕਹਿੰਦੀ ਵੀ ਕਿਤੇ ਚਿੱਟਾ ਚੁੱਟਾ ਤਾਂ ਨਹੀਂ ਪੀਂਦਾ ਸੋਹਣਿਆ? ਕਹਿੰਦਾ ਨਾ ਨਾ, ਕਦੇ ਕਦੇ ਪੈਗ ਪੁੱਗ ਲਾ ਲੈਂਦੇ ਆ। ਗੱਲ ਘੁਮਾ ਕੇ ਜੇ ਕਰੀਏ ਮਤਲਬ।
ਹੂੰ ਓਕੇ, ਜਾਣੀ ਪੰਜਾਬੀ ਸਾਡੇ ਕਲਚਰ ਦੇ ਵਿੱਚ ਜਿਹੜਾ ਪੈਗ ਲਾਉਣਾ ਉਹਨੂੰ ਕੋਈ ਜ਼ਿਆਦਾ ਇੰਨਾ ਨਸ਼ਾ ਨਹੀਂ ਸਮਝਿਆ ਜਾਂਦਾ।
ਬਿਲਕੁਲ ਜੀ ਬਿਲਕੁਲ। ਉਹ ਕਹਿੰਦਾ ਸਿਰ ਤੇ ਪੈਗ ਰੱਖ ਨੱਚਣਾ ਯਾਰੋ ਸ਼ੌਂਕ ਪੰਜਾਬੀ ਦਾ।
ਹੂੰ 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 ਅਹ ਚਲੋ ਇਹ ਤਾਂ ਗੱਲ ਹੋ ਗਈ ਨਸ਼ਿਆਂ ਦੀ, ਇਹ ਦੂਜਾ ਹੀ ਇਹਦੇ ਨਾਲ ਲੱਗਦਾ ਹੀ ਆਪਾਂ ਗੱਲ ਕਰਦੇ ਹਾਂ ਲੱਚਰਤਾ ਦੀ।
ਹਾਂਜੀ ਜੀ ਜੀ।
ਪਿਛਲੇ ਦਿਨੀ ਮੈਂ ਤੁਹਾਡੀ ਇੱਕ ਇੰਟਰਵਿਊ ਦੇਖੀ, ਉਹਦੇ ਵਿੱਚ ਤੁਸੀਂ ਕਾਫੀ ਲੱਚਰਤਾ ਦੇ ਖਿਲਾਫ ਬੋਲੇ ਹੋ।
ਜੀ ਜੀ
ਅਹ ਜਿੱਥੇ ਗੱਲ ਅਮਰ ਸਿੰਘ ਚਮਕੀਲਾ ਦੀ ਹੁੰਦੀ ਆ, ਉੱਥੇ ਤੁਸੀਂ ਉਹਨਾਂ ਨੂੰ ਸਿੱਧਾ ਡਿਫੈਂਡ ਕੀਤਾ ਕਿ ਅਮਰ ਸਿੰਘ ਚਮਕੀਲਾ ਗਲਤ ਸੀਗਾ।
ਜੀ ਜੀ।
ਅਹ ਕਾਫੀ ਕਮੈਂਟ ਵੀ ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਮੈਂ ਪੜ੍ਹ ਰਹੇ ਇਸ ਚੀਜ਼ ਨੂੰ ਲੈ ਕੇ, ਅਹ, ਅਹ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੀ ਜੀ ਜੀ। ਮੈਂ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਸੁਣਨ ਵਾਲੇ ਸੀ ਨਾ, ਉਹਨਾਂ ਨੇ ਪੂਰੀ ਇੰਟਰਵਿਊ ਨਹੀਂ ਸੁਣੀ।
ਹੂੰ
ਮੈਂ ਇਹ ਗੱਲ ਆਖੀ ਸੀ ਉਹਦੇ ਵਿੱਚ ਵੀ ਅਗਰ ਚੰਗੇ ਕੰਮ ਕਰਦੇ ਆ ਤਾਂ ਮੈਨੂੰ ਕਿੰਨਾ ਚਿਰ ਹੋ ਗਿਆ ਇਸ ਲਾਈਨ ਦੇ ਵਿੱਚ, ਤੇ ਬਹੁਤ ਹੌਲੀ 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 ਕੀੜੀ ਦੀ ਚਾਲ ਅੱਗੇ ਆ ਰਿਹਾ ਉੱਪਰ ਨੂੰ।
ਹੂੰ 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 ਹੂੰ
ਤੇ ਜੇ ਕੋਈ ਮੈਂ ਗੰਦਮੰਦ ਕੁਝ ਗਾ ਕੇ ਕੋਈ ਇਦਾਂ ਦਾ ਕੰਮ, ਕੋਈ ਗਾਉਣ ਤੋਂ ਬਿਨਾਂ ਕੋਈ ਇਦਾਂ ਦਾ ਕੰਮ ਕਰ ਦਈਏ, ਕੋਈ ਦੋ ਨੰਬਰ ਦਾ ਕੰਮ ਕਰਨ ਲੱਗ ਜਾਈਏ, ਤੇ ਜਦੋਂ ਖਬਰ ਆਉਂਦੀ ਆ ਮੀਡੀਆ 'ਚ ਅੱਗ ਵਾਂਗੂ ਫੈਲਦੀ ਆ ਵੀ ਲੋ ਵੀ ਹਾਂ ਵੀ ਲੋਕ ਨੈਗੇਟਿਵ ਤਾਂ ਜ਼ਿਆਦਾ ਦਿਮਾਗ 'ਚ ਵਸ ਗਈ।
ਹੂੰ ਹੂੰ ਮਤਲਬ ਜ਼ਿਆਦਾ ਛੇਤੀ ਫੇਮਸ ਹੋ ਜਾਂਦਾ ਬੰਦਾ ਜਿਹੜਾ ਗੱਲ ਕਰ। ਹੂੰ
ਜਿਹੜਾ ਬੰਦਾ ਅੱਜ ਮਿਹਨਤ ਕਰਕੇ ਅੱਗੇ ਆਉਂਦਾ ਹੌਲੀ ਹੌਲੀ, ਤਾਂ ਉਹਦੇ ਕੰਨੀ ਲੋਕ ਧਿਆਨ ਨਹੀਂ ਦਿੰਦੇ।
ਹੂੰ ਹੂੰ
ਜਦੋਂ ਕੋਈ ਬੰਦਾ ਉਹੀ ਬੰਦਾ ਉਦਾਂ ਦਾ ਕੰਮ ਕਰਦਾ, ਅੱਛਾ ਉਹਨੇ ਐ ਕਰਤਾ, ਆਹ ਗੱਲ ਇਦਾਂ ਬਣ ਗਈ, ਤਾਂ ਉਹ ਜ਼ਿਆਦਾ ਲੋਕ ਉਹਨੂੰ ਉਹ ਕਰਦੇ ਆ ਪ੍ਰਮੋਟ।
ਹੂੰ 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 ਤੁਸੀਂ ਅਮਰ ਸਿੰਘ ਚਮਕੀਲੇ ਨੂੰ ਸਿੱਧਾ ਕਿਹਾ ਕਿ ਉਹ ਲਚਰ ਗਾਉਂਦਾ ਸੀਗਾ, ਜਦ ਕਿ ਅਮਰ ਸਿੰਘ ਚਮਕੀਲੇ ਨੇ ਕਾਫੀ ਧਾਰਮਿਕ ਗੀਤ ਵੀ ਨੇ ਜਿਹੜੇ।
ਜੀ ਕਾਫੀ ਧਾਰਮਿਕ ਗਾਏ, ਓਨਲੀ ਇੱਕ ਟੇਪ ਗਾਈ ਹੈ, ਤਲਵਾਰ ਮੈਂ ਕਲੰਗੀ ਧਰਦੀ ਹਾਂ।
ਹੂੰ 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 ਨਾਮ ਜਪਲਾ ਵੀ ਆਈ ਉਹਨਾਂ ਦੀ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਬਾਕੀ ਟੇਪਾਂ ਕਿਹੜੇ ਟੇਪਾਂ ਆਈਆਂ ਨੇ ਗਿਣ ਕੇ ਦੱਸਿਓ ਤਾਂ। ਉਸੇ ਦਾ ਨਾਮ ਉਸੇ ਦਾ ਨਾਮ ਹੈ, ਉਹਦੇ ਵਿੱਚ ਹੀ ਗਾਣੇ ਸੀ।
ਹੂੰ
ਢਾਈ ਦਿਨ ਦੀ ਪ੍ਰਾਹੁਣੀ ਜਿੰਦੇ ਤੂੰ ਐਵੇਂ ਨਾ ਜਿੰਦੇ ਮਾਨ ਕਰੀ, ਉਹਦੇ ਵਿੱਚ ਦਸ ਬਾਰਾਂ ਗਾਣੇ ਸੀ, ਉਹ ਗਾਣੇ ਸੀ
ਹੂੰ ਹੂੰ ਆਪਾਂ ਇਮਤਿਆਜ਼ ਅਲੀ ਜੀ ਨੇ ਬੜੀ ਮਿਹਨਤ ਦੇ ਨਾਲ ਇੱਕ ਫਿਲਮ ਬਣਾਈ ਚਮਕੀਲਾ, ਹੁਣੀ ਦੇਖ ਕੇ ਹਟੇ ਹਾਂ।
ਜੀ ਜੀ ਜੀ। ਅਰੇ ਗੱਲ ਹੋਰ, ਸੌਰੀ ਤੁਹਾਡੀ ਗੱਲ ਮੈਂ ਕੱਟ ਰਿਹਾ, ਵੀ ਮੈਂ ਜੋ ਚਮਕੀਲਾ ਗਾਇਕੀ ਸੀ, ਉਹਦੀ ਕੰਪੋਜੀਸ਼ਨਾਂ ਸੀ, ਉਹਦੀ ਆਵਾਜ਼ ਸੀ, ਅਮਰਜੋਤ ਦੀ ਆਵਾਜ਼ ਸੀ, ਮੈਂ ਉਹਦਾ ਕਹਿ ਲਾ ਮੈਂ ਹੁਣ ਵੀ ਆਪਦੀਆਂ ਕੰਪੋਜੀਸ਼ਨਾਂ ਦੇ ਵਿੱਚ ਕਈ ਵਾਰ ਕੋਸ਼ਿਸ਼ ਕਰਦਾ ਵੀ ਉਹ ਜੋ ਉਹਦੀ ਗਾਇਕੀ ਸੀ ਉਹਨੂੰ, ਨਾ ਕਿ ਗਾਣਾ ਜੋ ਲਿਖਿਆ ਹੋਇਆ ਸੀ ਉਹਨੂੰ,
ਤੇ ਹਾਂਜੀ। ਹੂੰ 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 ਹਾਂ, ਅਕਸਰ ਆਪਾਂ ਦੇਖਦੇ ਹਾਂ ਗੀਤਾਂ ਦੇ ਵਿੱਚ ਅੱਜ ਵੀ ਉਹ ਪੀਸ ਵੱਜਦੇ ਨੇ, ਸਾਰਾ ਕੁਝ, ਉਹ ਧੁਨਾਂ ਨੇ ਜਿਹੜੀਆਂ ਉਹਨਾਂ ਨੂੰ ਵਜਾਉਂਦੇ ਨੇ ਲੋਕ।
ਵੀ ਪੀਸ ਵੱਜਦੇ ਨੇ, ਸ਼ਿੱਬੂ ਸ਼ਿੱਬੂ ਜੀ ਵਜਾਉਂਦੇ ਨੇ ਜਿਹੜੇ ਬਲਾਈਂਡ ਨੇ ਗਾਣਿਆਂ 'ਚ ਹਾਰਮੋਨੀਅਮ, ਉਹਨਾਂ ਦੇ ਵਿੱਚੋਂ ਕੀ ਝਲਕਦਾ,
ਹੂੰ ਹੂੰ ਹੂੰ
ਕੀ ਝਲਕਦਾ ਜਿਹੜੇ ਉਹਦੇ ਗਾਣਿਆਂ ਦੇ ਵਿੱਚ ਉਹ ਚਮਕੀਲੇ ਨੇ ਨਹੀਂ ਸੀ ਵਜਾਇਆ, ਉਹ ਚਰਨਜੀਤ ਹੂਜਾ ਸਾਹਿਬ ਦੇ ਟੀਮ ਸੀ ਜਿਹੜੀ ਕਿ ਹਾਰਮੋਨੀਅਮ ਤੇ ਹੋਰ ਬੰਦਾ ਸੀ, ਆਪ ਮੈਡੋਲੀਅਨ ਵਾਦਕ ਨੇ ਹੂਜਾ ਸਾਹਿਬ।
ਹੂੰ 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 ਜਾਣੀ ਇੰਨੀਆਂ ਅਮਰ ਧੁਨਾਂ ਸੀਗੀਆਂ, ਉਹ ਅਮਰ ਹੋ ਗਈਆਂ।
ਹਾਂ, ਉਹ ਨਾਮ ਚਰਨਜੀਤ ਹੂਜਾ ਸਾਹਿਬ ਨੇ ਕਿਹਾ, ਸੁਣਾਇਆ ਅਗਲੇ ਹਾਰਮੋਨੀਅਮ ਵਾਲੇ ਬੰਦੇ ਨੂੰ ਵੀ ਯਾਰ ਆਹ ਵਜਾ, ਜਾਂ ਸ਼ਾਇਦ ਉਹ ਆਪ ਆਪ ਪਲੇ ਕਰਦੇ ਨੇ।
ਹੂੰ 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 ਹੂੰ
ਠੀਕ ਆ ਜੀ।
ਹੂੰ ਪਰ ਜਿਹੜੇ ਅਮਰ ਸਿੰਘ ਚਮਕੀਲਾ ਨੂੰ ਸੁਣਨ ਵਾਲੇ ਨੇ, ਅਮਰਜੋਤ ਨੂੰ ਸੁਣਨ ਵਾਲੇ ਨੇ, ਉਹ ਜੋੜੀ ਨੂੰ, ਉਹ ਉਹ ਤਾਂ ਕਹਿੰਦੇ ਨੇ ਕਿ ਇਹਨਾਂ ਵਰਗਾ ਕੋਈ ਗਾ ਨਹੀਂ ਸਕਦਾ।
ਤੇ ਹੂੰ
ਉਹ ਪਰਿਵਾਰਕ ਰਿਸ਼ਤਿਆਂ ਦੀ ਗੱਲ ਕਰਦੇ ਸੀਗੇ ਜਾਂ ਆਮ ਸਾਡੇ ਸਮਾਜ ਦੇ ਵਿੱਚ ਜੋ ਗੱਲਾਂ ਨੇ ਉਹਨਾਂ ਦੀ ਗੱਲ ਕਰਦੇ ਸੀਗੇ ਕਿ ਜੋ ਆਮ ਸਮਾਜ ਦੇ ਵਿੱਚ।
ਜੀ ਜੀ ਕੀ ਕਿਹੜੇ ਕਿਹੜੇ ਪਰਿਵਾਰਕ ਰਿਸ਼ਤਿਆਂ ਦੀ ਗੱਲ ਕਰਦੇ ਸੀ? ਇੱਕ ਉੱਤੇ ਇੱਕ ਉੱਤੇ ਸੌਂ ਜਾਵੇ ਸ਼ਰਾਬੀ ਬਣ ਕੇ, ਭੈਣ ਸਾਲੀ ਤੇਰੀ ਨੂੰ ਕੰਡਮ ਹੋਊਗੀ, ਮਾਰ ਲਾ ਹੋ ਟਰਾਈ ਇੱਕ ਵਾਰੀ ਜੀਜਾ, ਜੀਜਾ ਲੱਕ ਮਿਣ ਲੈ, ਗੜਬੇ ਵਰਗੀ ਰਨਵੇ।
ਹੂੰ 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 ਹੋਰ ਗਾਇਕਾਂ ਨੇ ਵੀ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਕੰਪੈਰੀਜ਼ਨ, ਚਮਕੀਲੇ ਨੂੰ ਹੀ ਟਾਰਗੇਟ ਕੀਤਾ ਜਿਹੜਾ, ਹੋਰ ਗਾਇਕਾਂ ਨੇ ਵੀ ਉਸ ਸਮਕਾਲ ਸਮੇਂ ਦੇ ਵਿੱਚ ਲਚਰ ਗਾਇਆ।
ਕਮਾਲ ਦੀ ਗੱਲ ਹੈ। ਮੈਂ ਕਹਿੰਦਾ ਜਦੋਂ ਜਦੋਂ ਉਹਨਾਂ ਨੇ ਐਡਵਾਂਸ ਗਾਉਣਾ ਸ਼ੁਰੂ ਕੀਤਾ, ਉਹਨਾਂ ਨੇ ਐਡਵਾਂਸ ਗਾਉਣਾ ਸ਼ੁਰੂ ਕੀਤਾ ਤਾਂ ਲੋਕਾਂ ਨੇ ਵਿਰੋਧਤਾ ਕੀਤੀ।
ਹੂੰ ਹੂੰ
ਕਈ ਜਿਹੜੇ ਸਿੱਧੇ ਗਾਉਣ ਵਾਲੇ ਸੀ ਉਹਨਾਂ ਗਾਉਣ ਵਾਲਿਆਂ ਨੇ ਵੀ ਵਿਰੋਧਤਾ, ਉਹਨਾਂ ਨੂੰ ਕੌਣ ਪੁੱਛਦਾ? ਲੋਕਾਂ ਨੇ ਤਾਂ ਮੇਨ ਟਾਰਗੇਟ ਰੱਖਣਾ ਵੀ ਯਾਰ ਆਹ ਬੰਦਾ ਵਧੀਆ ਗਾਉਂਦਾ ਜਾਂ ਘਟੀਆ ਗਾਉਂਦਾ।
ਹੂੰ ਹੂੰ
ਉਦੋਂ ਲੋਕ ਉਹਦੇ ਜਦੋਂ ਕੁੜੀਆਂ ਥੀਆਂ ਉਹ ਗਾਣੇ ਨਹੀਂ ਘਰੇ ਕੋਈ ਟੇਪ ਰਿਕਾਰਡ ਲੈ ਕੇ ਸੁਣਦਾ ਸੀ।
ਹੂੰ
ਮੈਂ ਆਪ ਇਸ ਗੱਲ ਦਾ ਗਵਾਹ ਵੀ ਲੋਕ ਮੋਟਰ ਤੇ ਟੇਪ ਰਿਕਾਰਡ ਰੱਖਦੇ ਸੀ, ਉਹਦੇ ਵਿੱਚ ਕੈਸਟ ਮੋਟਰ ਤੇ ਪਈ ਹੁੰਦੀ ਸੀ,
ਹੂੰ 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 ਅਕਸਰ ਗੀਤ ਜਿਹੜੇ ਦੁਗਾਣੇ ਨੇ ਉਸ ਟਾਈਮ ਮੋਟਰਾਂ ਤੇ ਸੁਣੇ ਜਾਂਦੇ ਤੇ।
ਮੋਟਰਾਂ ਤੇ ਜੋ ਸੁਣੇ ਜਾਂਦੇ ਸੀ।
ਹਾਂ, ਕੱਲਾ ਚਮਕੀਲੇ ਦਾ ਨਹੀਂ, ਮੈਂ ਹੋਰ ਵੀ ਦੇਖਿਆ ਕਿ ਹੋਰ ਵੀ ਜਿਹੜੇ ਗਾਇਕਾਂ ਦੇ ਦੁਗਾਣੇ ਜੋੜੀਆਂ ਹੁੰਦੀਆਂ ਸੀ ਉਹਨਾਂ ਨੂੰ ਮੋਟਰਾਂ ਤੇ ਸੁਣਿਆ ਜਾਂਦਾ ਸੀ।
ਹਾਂ ਹਾਂ, ਜਿਹੜੇ ਯਾਰ ਯਾਰ ਗਾਇਆ ਗਾਇਆ ਸਾਰਿਆਂ ਨੇ ਗਾਇਆ ਹੋਊਗਾ, ਲੋਕ ਕਹਿੰਦੇ ਮਾਨਕ ਸਾਹਿਬ ਨੇ, ਮਾਨਕ ਸਾਹਿਬ ਨੇ ਗਾਏ ਹੋਣਗੇ, ਮਾਨਕ ਸਾਹਿਬ ਨੇ, ਪਰ ਮੈਨੂੰ ਇੱਕੋ ਪਤਾ ਵੀ ਉਹ ਚੋਲੀ ਵਾਲਾ ਗਾਣਾ ਜਿਹੜਾ ਪੰਦਰਾਂ ਵੀਹ ਬੰਦਿਆਂ ਨੇ ਇੱਕੋ ਗੱਲ ਕਹੀ ਜਾਂਦੇ ਨੇ ਵੀ ਉਹਦਾ ਇੱਕ ਗੀਤ
ਹੂੰ ਹੂੰ ਹਾਂ, ਤੁਸੀਂ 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 ਮਾਨਕ ਸਾਹਿਬ ਦੀ ਗੱਲ ਛੱਡੋ ਜੀ, ਉਸਤਾਦ ਲਾਲਚੰਦ ਜਮਲਾ ਜੱਟ ਜੀ ਨੇ ਵੀ ਉਸ ਵਕਤ ਉਸ ਤਰ੍ਹਾਂ ਦਾ ਗੀਤ ਗਾਏ ਹੂੰ
ਗਾਏ।
ਮੈਂ ਨਹੀਂ ਸੁਣਿਆ।
ਜਾਂ ਤਾਂ ਇਹ ਸਮਝ ਲਓ ਕਿ ਉਹ
ਉਹ ਜਗਤੇ ਨੂੰ ਇੱਕ ਗੱਲ ਪਤਾ ਸੀ ਵੀ ਜਗਤੇ ਨੂੰ ਛੱਡ ਕੇ ਭਗਤੇ ਨੂੰ ਕਰ ਲੈ, ਉਹ ਜਗਤ ਨੂੰ ਛੱਡ ਕੇ ਭਗਤੀ ਨੂੰ ਕਰ ਲੈ, ਮਤਲਬ ਉਹਦਾ ਮੀਨਜ਼ ਹੋਰ ਹੁੰਦਾ ਸੀ।
ਹੂੰ ਹੂੰ ਇੱਕ ਬੰਦਾ ਮੇਰੇ ਮੇਰੇ ਉਹਨਾਂ ਦਾ ਨਾਮ ਨਹੀਂ ਯਾਦ ਹੈਗਾ, ਉਹ ਪੀ ਐਚ ਡੀ ਕਰ ਰਹੇ ਨੇ ਚਮਕੀਲੇ ਤੇ, ਉਹ ਕਹਿੰਦੇ ਵੀ ਮੇਰੇ ਨਾਲ ਕੋਈ ਬੰਦਾ ਬੈਠ ਕੇ ਚਰਚਾ ਕਰ ਸਕਦਾ ਕਿ ਚਮਕੀਲਾ ਲਚਰ ਸੀ, ਉਹ ਕਹੇ ਲਚਰ ਸਿੱਧ ਕਰੇ ਤੇ ਮੈਂ ਉਹਨੂੰ ਉਹ ਸਿੱਧ ਕਰੂੰਗਾ ਕਿ ਉਹ ਵਧੀਆ।
ਹੁਣ ਮੈਂ ਕੁਛ ਵੀ ਆਪਦੇ ਘਰ।
ਹੂੰ
ਠੀਕ ਹੈ ਜੀ। ਜਦੋਂ ਕੋਈ ਬੰਦਾ, ਤੁਸੀਂ ਮੈਨੂੰ ਆਖੋਗੇ ਵੀ ਅਕਬਰ ਸਾਹਿਬ ਤੂੰ ਇਹ ਗਾਇਕੀ ਛੱਡ ਦੇ, ਸਪੋਜ਼ ਕਰ ਲਓ, ਤਾਂ ਮੈਂ ਉਹ ਤੁਹਾਡੇ ਆਪਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਮੈਂ ਉਸ ਗੱਲ ਨੂੰ ਸਾਬਤ ਹੋਰ ਤਰੀਕੇ ਨਾਲ ਕਰੂੰਗਾ ਵੀ ਐ ਨਹੀਂ ਐ ਆ ਜੀ, ਐ ਨਹੀਂ ਆਉਂ ਆ, ਕੱਲ ਐ ਨਹੀਂ ਪਰਸੋਂ ਐ ਬਣ ਜਾਊਗਾ, ਵੀ ਮੈਂ ਇਸ ਕਰਕੇ ਇਸ ਲਾਈਨ ਨਾਲ ਜੁੜਿਆ।
ਹੂੰ ਹੂੰ ਅਕਬਰ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਗਾਇਕੀ ਲਾਈਨ ਦੇ ਵਿੱਚ?
ਮੈਨੂੰ ਹੋ ਗਏ ਜੀ ਕੋਈ ਸਤਾਈ ਅਠਾਈ ਸਾਲ।
ਹੂੰ ਲੰਮੇ ਸਮੇਂ ਤੋਂ ਤੁਸੀਂ ਇਸ ਖੇਤਰ ਦੇ ਵਿੱਚੋਂ।
ਮੈਂ ਚਮਕੀਲੇ ਸਾਹਿਬ ਦੇ ਖੜੇ ਵੀ ਸੁਣ ਜਾਂਦਾ ਰਿਹਾ ਪਾਪੇ ਨੂੰ ਮੈਂ ਕਹਿ ਕੇ ਵੀ ਪਾਪਾ ਜੀ ਮੈਨੂੰ ਆ ਜਿਹੜਾ ਥੋਏ ਵਾਲਾ ਖਾੜਾ ਹੈ, ਇਹ ਮੈਂ ਪਾਪਾ ਜੀ ਦੇ ਮਗਰ ਸਾਈਕਲ ਤੇ ਬੈਠਾ ਸੀ ਤੇ ਮੈਂ ਥੋਏ ਸੁਣਨ ਗਿਆ ਸੀ, ਕਿਉਂਕਿ ਮੇਰੇ ਪਿੰਡ ਤੋਂ ਹੀ ਸੀਗੇ ਨਾ ਉਹ, ਪਿਆਰਾ ਮੇਰਾ ਦੋਸਤ ਹੈ।
ਅੱਛਾ।
ਮਤਲਬ ਉਹਨਾਂ ਦੇ ਬੱਚੇ ਮੇਰੇ ਦੋਸਤ ਨੇ, ਉਹਨਾਂ ਦੀ ਮੈਰਿਜ ਤੇ ਲੱਗਿਆ ਸੀਗਾ ਪਿਆਰਾ ਚਮਕੀਲਾ, ਪਿਆਰਾ ਸਿੰਘ ਦੇ।
ਜਾਣੀ ਐਜ ਏ ਗਾਇਕ ਤੁਸੀਂ ਅਮਰ ਸਿੰਘ ਚਮਕੀਲਾ ਨੂੰ ਬਹੁਤ ਵਧੀਆ ਮੰਨਦੇ ਹੋ?
ਇਹ ਸਿੰਗਰ ਯਾਰ ਗਾਇਕੀ ਬਾ ਕਮਾਲ। ਹੁਣ ਚਮਕੀਲੇ ਨੇ ਉਹ ਗਾਇਆ, ਹੁਣ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ। ਜਿਹੜੇ ਬੰਦਿਆਂ ਨੇ ਦੀਪੇ ਹੇਰਾਂ ਉਰਿਆਂ ਵਾਲਿਆਂ ਨੇ ਮਾਰਿਆ, ਉਹਨਾਂ ਨੇ ਇਹ ਨਹੀਂ ਆਖਿਆ ਵੀ ਯਾਰ ਠੀਕ ਹੈ ਇਹਨੇ ਜੋ ਪਹਿਲਾਂ ਗਾਤਾ ਹੁਣੇ ਵਧੀਆ ਬਣ ਗਿਆ, ਪਰ ਉਹਨੇ ਟਾਰਗੇਟ ਰੱਖਿਆ ਵੀ ਯਾਰ ਇਹਨੇ ਲੱਚਰਤਾ ਗਾਈ ਹੈ।
ਹੂੰ ਹੂੰ
ਉਹ ਇਹ ਮੇਰੇ ਬੋਲ ਨਹੀਂ, ਇਹ ਆਪਾਂ ਜੋ ਸੁਣਦੇ ਆ ਰੋਜ਼ ਪੜ੍ਹਦੇ ਆ ਉਹਦੀ ਗੱਲ
ਨੂੰ ਮਾਰਨ ਦੇ ਪਿੱਛੇ ਜਿਉਂ ਜਿਉਂ ਪਰਤਾਂ ਖੁੱਲਦੀਆਂ ਨੇ ਅਜੇ ਤੱਕ ਕੁਝ ਹੋਰ ਗੱਲਾਂ।
ਹੋਰ ਹੋਰ ਕੁਝ ਬਣੀ ਜਾਂਦਾ, ਪਹਿਲਾਂ ਲੋਕ ਕਹੀ ਜਾਂਦੇ ਸੀ ਗਾਉਣ ਵਾਲਿਆਂ ਨੇ ਮਰਵਾਤਾ, ਛਿੰਦੇ ਨੇ ਮਰਵਾਤਾ, ਚਮਕੀਲੇ ਨੇ ਮਰਵਾਤਾ। ਚਮਕੀਲੇ ਮਾਨਕ ਦੀ ਚਮਕੀਲੇ ਨਾਲ ਜੋ ਮੈਂ ਸਟੱਡੀ ਕੀਤੀ ਆ, ਦੇਖੀ ਯਾਰ ਸਟੱਡੀ ਨੂੰ ਕਿਹੜਾ ਮੈਂ ਪੀ ਐਚ ਡੀ ਕੀਤੀ ਆ ਜਾਂ ਮੈਂ ਪੀ ਐਚ ਡੀ ਕਰਨੀ ਆ, ਵੀ ਅਮਰਜੋਤ ਗਾਉਂਦੀ ਸੀ ਮਾਨਕ ਦੇ ਨਾਲ
ਹੂੰ ਪਹਿਲਾਂ। ਹੂੰ ਹੂੰ
ਠੀਕ ਆ ਜੀ। ਲਾ ਕੇ ਲੋਗੜੀ ਦਾ ਗੁੱਤ ਨਾਲ ਫੁੱਲ ਨੀ, ਕਿਸੇ ਜੱਟ ਦਾ ਕਰੇਂਗੀ ਦੀਵਾ ਗੁੱਲ ਨੀ, ਇਹ ਅਮਰਜੋਤ ਨਾਲ ਗਾਇਆ ਹੋਇਆ
ਗਿਆ ਹੈ ਬਿਲਕੁਲ। ਹੂੰ
ਜਦੋਂ ਹੁਣ ਉਹਦੀ ਜੋੜੀ ਬਣੀ ਹੋਈ ਚਮਕੀਲੇ ਨੇ ਖਰਾਬ ਕੀਤੀ ਹੈ, ਉਹਨੇ ਤਾਂ ਤੇ ਲੱਗਣਾ ਹੀ ਆ।
ਹੂੰ
ਵੈਸੇ ਕਰ ਕੀ ਸਕਦਾ ਕੋਈ? ਬੁੱਕ ਕਰਨ ਵਾਲਿਆਂ ਨੇ ਉਹਨੂੰ ਬੁੱਕ ਕਰਨਾ। ਐਚ ਐਮ ਬੀ ਜਿਹੜੀ ਮਾਨਕੁਰੀਆਂ ਨੂੰ ਰਿਕਾਰਡ ਕਰਦੀ ਸੀ, ਉਹ ਪਹਿਲਾਂ ਚਮਕੀਲੇ ਦੀ ਕਰਨ ਲੱਗੇ, ਮਾਨਕ ਸਾਹਿਬ ਜਾਂ ਹੋਰ ਗਾਉਣ ਵਾਲਿਆਂ ਨੂੰ ਕਹਿਣ ਲੱਗੇ ਵੀ ਤੁਸੀਂ ਜੇ ਰੁਕੋ, ਅੱਜ ਚਮਕੀਲੇ ਦੀ ਰਿਕਾਰਡਿੰਗ ਚੱਲਦੀ ਆ।
ਹੂੰ
ਮਾਰਕੀਟ ਦੇ ਵਿੱਚ ਚਮਕੀਲੇ ਦੀ ਐਡਵਾਂਸ ਬੁਕਿੰਗ ਹੁੰਦੀ ਸੀ।
ਹੂੰ
ਨਹੀਂ ਨਹੀਂ ਜੀ, ਦੇਖੋ ਜੀ, ਇਹ ਤਾਂ ਐਵੇਂ ਇੱਥੇ ਬੈਠ ਕੇ ਜਬਲੀਆਂ ਮਾਰਨੀਆਂ ਨੇ, ਕਈ ਬੰਦਿਆਂ ਨੇ ਗਾਲਾਂ ਕੱਢੀਆਂ ਨੇ, ਕੋਈ ਗਾਲਾਂ ਕੱਢਦੇ ਆ, ਉਹਨਾਂ ਦੀਆਂ ਆਈਡੀਆਂ ਜਿਹੜੀਆਂ ਨੇ ਫੇਕ ਨੇ,
ਤੁਹਾਨੂੰ ਵੀ ਗਾਲਾਂ ਕੱਢੀਆਂ ਕਮੈਂਟਾਂ ਦੇ ਵਿੱਚ ਲੋਕਾਂ ਨੇ?
ਮੈਂ ਇੱਕ ਹਾਥੀ ਜਾਂਦਾ, ਵੀਹ ਕੁੱਤੇ ਭੌਂਕਦੇ ਆ ਯਾਰ।
ਹੂੰ ਹੂੰ ਨਹੀਂ ਨਹੀਂ, ਬਿਲਕੁਲ।
ਕਦੇ ਕੁੱਤੇ ਕੁੱਤਿਆਂ ਮਗਰ ਹਾਥੀ ਭੱਜਿਆ ਜਾਂਦਾ ਦੇਖਿਆ ਤੁਸੀਂ? ਉਹਨਾਂ ਦਾ ਕੰਮ ਇਹੀ ਆ, ਵਿਹਲੇ ਬੈਠੇ ਹਰੇਕ ਬੰਦਾ।
ਹੂੰ ਹੂੰ
ਉਹਨੂੰ ਗੁਰਦਾਸ ਮਾਨ ਨੂੰ ਲੋਕਾਂ ਨੇ ਕਹਿਤਾ, ਲੋਕਾਂ ਨੇ ਗੁਰਦਾਸ ਮਾਨ ਨੂੰ ਕਹਿਤਾ, ਲੋਕਾਂ ਨੇ ਕਹਿਤਾ।
ਹੂੰ ਬਿਲਕੁਲ। ਹੂੰ
ਮੈਂ ਮੈਂ ਜਮਲਾ ਸਾਹਿਬ, ਮੈਂ ਤੁਹਾਡੀ ਗੱਲ ਕਰਦਾ, ਤੁਸੀਂ ਜਮਲਾ ਸਾਹਿਬ ਨੇ ਕਹਿਤਾ, ਜਮਲਾ ਸਾਹਿਬ ਨੇ ਗੰਦਾ ਗਾਇਆ।
ਹੂੰ ਹਾਂ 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 ਬਿਲਕੁਲ ਬਿਲਕੁਲ, ਹਾਂ, ਬਿਲਕੁਲ ਬਿਲਕੁਲ ਨਹੀਂ ਕਰਦਾ।
ਤਾਂ ਮੈਂ ਕਿਵੇਂ ਆਪਣੀ ਸੋਚ ਮੈਚ ਕਰ ਸਕਦੀ ਹੈ ਇੱਕ ਦੂਜੇ ਨਾਲ? ਨਹੀਂ ਕਰ ਸਕਦੀ ਨਾ। ਜਿਵੇਂ ਸ਼ਕਲਾਂ ਨਹੀਂ ਮਿਲਦੀਆਂ, ਆਵਾਜ਼ ਨਹੀਂ ਮਿਲਦੀ, ਵਿਚਾਰ ਨਹੀਂ ਮਿਲਦੇ, ਸੁਣਨ ਦਾ ਟੇਸਟ ਨਹੀਂ।
ਹੂੰ ਹੂੰ ਹੂੰ
ਮੈਂ ਨਹੀਂ ਸੁਣਦਾ ਉਹਨੂੰ, ਮੈਂ ਉਹਦੀ ਗਾਇਕੀ ਸੁਣੀ ਆ ਜਿਹੜੀ ਧਾਰਮਿਕ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਮੈਂ ਉੱਦਾਂ ਗਾਣੇ ਸਾਰੇ ਮੇਰੇ ਯਾਦ ਨੇ, ਪਰ ਮੈਂ ਜਿਹੜੀ ਮੇਰੀ ਸਟੂਡੈਂਟ ਕੁੜੀਆਂ ਆਉਂਦੀਆਂ ਨੇ, ਮੈਂ ਉਹਨਾਂ ਸਾਹਮਣੇ ਕਿਵੇਂ ਗਾਦਾ ਇੱਕ ਉੱਤੇ ਸੌਂ ਜਾ ਬੇਸ਼ਰਾਬੀ ਬਣ ਕੇ?
ਹੂੰ ਹੂੰ
ਤਾਂ ਅਗਲੀ ਨੇ ਤਾਂ ਮੇਰੇ ਕੋਲ ਕੱਲ੍ਹ ਨੂੰ ਸਿੱਖਣ ਨਹੀਂ ਆਉਣਾ ਵੀ ਉਸਤਾਦ ਜੀ ਪਤਾ ਨਹੀਂ ਕਿ ਉਸਤਾਦ ਜੀ ਦੇ ਦਿਮਾਗ ਦੇ ਵਿੱਚ ਕੀ ਚੱਲਦੀ ਹੈ ਗੱਲ।
ਬਿਲਕੁਲ। ਕੀ ਚੱਲਦੀ ਆ। ਤੁਸੀਂ ਸਟੂਡੈਂਟਾਂ ਨੂੰ, ਨਵਿਆਂ ਨੂੰ ਸਿਖਾਉਂਦੇ ਵੀ ਹੋ ਗਾਇਕੀ, ਹਨਾ?
ਜੀ ਜੀ ਜੀ।
ਅਜੋਕੀ ਗਾਇਕੀ ਨੂੰ ਔਰ ਪੁਰਾਣੀ ਗਾਇਕੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਦਮਦਾਰ ਗਾਇਕੀ ਹੈ ਉਹ ਪੁਰਾਣੀ ਸੀਗੀ।
ਹੂੰ ਹੂੰ
ਜੇ ਹੁਣ ਆਪਾਂ ਗੱਲ ਕਰਦੇ ਹਾਂ ਮਾਨਕ ਦੀ ਗੱਲ ਕਰਦੇ ਹੋ ਤੁਸੀਂ, ਜਿਹੜੇ ਢੱਡ ਸਾਰੰਗੀਆਂ ਨਾਲ ਗਾਉਂਦੇ ਸੀ ਉਹੀ ਤਰਜ਼ਾਂ ਤੇ ਕਵਿਸ਼ਰੀਆਂ ਦੀਆਂ ਤਰਜ਼ਾਂ ਚੱਕ ਕੇ ਦੇਵ ਤਰੀਕੇ ਵਾਲੇ ਨੇ ਲਿਖਿਆ ਤੇ ਮਾਨਕ ਨੇ ਗਾਇਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹਨੂੰ ਤੂੰਬੀ ਦੀ ਤਾਰ ਨਾਲ ਤੇ ਜਿਆਦੇ ਸਾਜ਼ਾਂ ਦੇ ਨਾਲ ਜਦੋਂ ਆਪਾਂ ਕਨਵਰਟ ਕਰਕੇ ਗਾਇਆ ਤਾਂ ਲੋਕਾਂ ਨੂੰ ਇੱਕ ਨਵੀਂ ਗੱਲ ਮਿਲ ਗਈ, ਬਸ।
ਹੂੰ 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 ਇੱਕ ਇੱਕ ਨਵੀਂ ਟੋਨ ਦੇਤੀ ਉਹਨਾਂ ਨੇ।
ਠੀਕ ਹੈ ਜੀ, ਉਹ ਨਵੀਂ ਟੋਨ ਮਿਲ ਗਈ।
ਹੂੰ
ਤੇ ਜਿਹੜੀ ਮਾਨਕ ਦੀ ਵੋਕਲ ਟੋਨ ਸੀ ਉਹ ਦੇਵ ਤਰੀਕਾ ਵਾਲੇ ਨੇ ਲਿਖਿਆ ਹੈ, ਬੜੇ ਸਿੰਗਰਾਂ ਨੇ ਗਾਇਆ, ਪਰ ਜਿੰਨਾ ਵਧੀਆ ਮਾਨਕ ਦੇ ਮੂੰਹੋਂ ਜਚਿਆ ਨਹੀਂ ਜਚਿਆ।
ਹੂੰ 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 ਸਿੰਦੇ ਨੇ ਵੀ ਗਾਏ ਉਹਨਾਂ ਦੇ ਗੀਤ।
ਛਿੰਦੇ ਨੇ ਵੀ ਗਾਇਆ, ਪਰ ਨਹੀਂ ਉਹ ਗੱਲ ਨਹੀਂ ਬਣੀ।
ਹੂੰ ਕਾਫੀ ਗਾਇਕਾਂ ਨੇ ਗਾਏ।
ਠੀਕ ਹੈ ਜੀ, ਪਰ ਜੋ ਉਹਦੇ ਮੂੰਹੋਂ ਜਚੀ, ਠੀਕ ਹੈ ਜੀ, ਤੇ ਹੋਰ ਨਹੀਂ ਕਿਸੇ ਦੇ ਮੂੰਹੋਂ ਜਚਦਾ।
ਹੂੰ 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 ਅੱਜ ਕੱਲ ਦੀ ਗਾਇਕੀ ਹੈ, ਜਿਵੇਂ ਆਪਾਂ ਕਹਿੰਦੇ ਆਟੋ ਟੂਨ ਲਾ ਕੇ ਗਾਇਕ ਗਾਈ ਜਾਂਦੇ ਨੇ, ਦੋ ਸਟੇਜ ਤੇ ਚੜ੍ਹਦੇ ਨੇ, ਉਹਨਾਂ ਤੋਂ ਨਹੀਂ ਗੱਲ ਬਣਦੀ।
ਹੁਣ ਇਹੀ ਗੱਲ ਦੇ ਨਾਲ ਅਗਲੀ ਗੱਲ ਦੇ ਨਾਲ ਜੋੜਦਾ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ।
ਹੂੰ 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 ਹੂੰ
ਗੁਰੂ ਰੰਧਾਵਾ ਹੈ, ਉਹਨੂੰ ਉੱਦਾਂ ਲਾਈਵ ਗਾ ਰਿਹਾ ਕੈਨੇਡਾ 'ਚ, ਉਹਦੇ ਲੋਕਾਂ ਨੇ ਬੋਤਲਾਂ ਮਾਰੀਆਂ, ਉਹ ਕਹਿੰਦਾ ਮੁੜ ਕੇ ਮੈਂ ਵੜਦਾ ਨਹੀਂ। ਵੜਦਾ ਨਹੀਂ ਕਿਉਂ? ਤੂੰ ਉੱਥੇ ਦੀ ਲੋਕਾਂ ਦੀ ਸੋਚ ਤੇ ਖਰਾ ਨਹੀਂ ਉਤਰ ਸਕਿਆ। ਉਹਨਾਂ ਨੇ ਤੈਨੂੰ ਬਹੁਤ ਵੱਡਾ ਦੇਖਿਆ ਹੁੰਦਾ।
ਹੂੰ ਹੂੰ ਲੱਖਾਂ ਰੁਪਈਆ ਲਾ ਕੇ ਅਗਲਾ ਬੁਕਿੰਗ ਕਰਦਾ।
ਹੁਣ ਹੁਣ ਲੱਗਦੀ ਲਾਹੌਰ ਦੀ ਆ, ਲੱਗਦੀ ਪੰਜਾਬ ਦੀ ਆ, ਇਸ ਹਿਸਾਬ ਨਾਲ ਚੱਲਦੀ ਆ, ਕੁੜੀ ਦਾ ਪਤਾ ਕਰੋ ਕਿ ਉਹ ਇਦਾਂ ਕਰ ਰਿਹਾ।
ਹੂੰ ਹੂੰ ਹੂੰ
ਹੁਣ ਸਾਡੇ ਲੋਕਾਂ ਨੂੰ ਕਿਤੇ ਸੁਣਨਾ ਹੈ ਜੀ।
ਹੂੰ ਹੂੰ ਹੂੰ
ਉਹ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਹੂੰ
ਲੋਕ ਜਦੋਂ ਐਂ ਗਾਉਂਦੇ ਨੇ ਨਾ, ਅੱਧ ਨਾਲੋਂ ਵੱਧ ਬੋਲਾਂ ਦੇ ਨਾਲੋਂ ਆਵਾਜ਼ ਦਾ ਅਸਰ ਪੈਂਦਾ।
ਹੂੰ ਹੂੰ
ਹੁਣ ਗੁਰੂ ਰੰਧਾਵੇ ਹੋਰੀਆਂ ਨੇ ਕੀ ਕਰਨਾ, ਸੱਠ ਸੱਤਰ ਲੱਖ ਰੁਪਈਆ ਦੇ ਕੇ ਉਹ ਕੀ ਮਲਾਇਕਾ ਅਰੋੜਾ, ਹੁਣ ਕਹਿੰਦਾ ਨਾਚ ਮੇਰੀ ਰਾਣੀ ਰਾਣੀ ਰਾਣੀ, ਇੱਕੋ ਗੱਲ ਵਾਰੀ ਵਾਰੀ ਬੋਲੀ ਜਾ ਰਿਹਾ।
ਮਿਊਜ਼ੀਸ਼ੀਅਨ ਹੂੰ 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 ਜੇ ਗਾਇਕੀ 'ਚ ਫਰਕ ਪਿਆ, ਸਰੋਤਿਆਂ 'ਚ ਵੀ ਫਰਕ ਪਿਆ, ਸੁਣਨ ਵਾਲਿਆਂ 'ਚ, ਕਿ ਉਹ ਚੰਗਾ ਸੁਣਨੋਂ ਹਟ ਗਏ, ਉਸ ਤਰ੍ਹਾਂ ਦਾ ਸੁਣਨ ਲੱਗੇ, ਬੀਟ ਭਰਪੂਰ Song ਚੱਲਦੇ ਨੇ ਜਾਂ ਮਿਊਜ਼ਿਕ ਹਾਵੀ ਹੋ ਗਿਆ, ਬੋਲ ਪਿੱਛੇ ਰਹਿ ਗਏ, ਗਾਇਕੀ ਪਿੱਛੇ ਰਹਿ ਗਈ, ਕੁਛ ਇਸ ਤਰ੍ਹਾਂ ਦਾ।
ਠੀਕ ਹੈ ਜੀ, ਗਾਇਕੀ ਪਿੱਛੇ ਰਹਿ ਗਈ ਲੋਕਾਂ ਨੇ।
ਹੂੰ
ਮੈਂ ਇੱਕ ਕਮੇਡੀ 'ਚ ਗੱਲ ਕੀਤੀ ਸੀ ਵੀ ਉਹ ਸੋਨੂ ਸੀਤੂ ਵਾਲਾ ਵਿਚਾਰਾ ਹਨਾ, ਠੀਕ ਹੈ, ਨੀਟੂ ਸ਼ਟਨ ਵਾਲਾ, ਠੀਕ ਹੈ ਜੀ, ਲੋਕ ਉਹਨਾਂ ਨੂੰ ਵੀ ਫਿਰ ਗਾਇਕੀ ਕਿੱਥੇ ਰਹਿ ਗਈ?
ਹੂੰ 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 ਉਹ ਲੋਕਾਂ ਨੂੰ ਲੋਕ ਪ੍ਰਮੋਟ ਕਰਨ ਲੱਗੇ ਜਿਨ੍ਹਾਂ ਨੂੰ ਊੜਾ ਵੀ ਨਹੀਂ ਪਤਾ ਗਾਇਕੀ ਦਾ। ਹੂੰ
ਲੋਕ ਗੁਰਦਾਸ ਮਾਨ ਨੂੰ ਉਹਨੂੰ ਕੁਛ ਕਹਿੰਦੇ ਆ।
ਹੂੰ
ਠੀਕ ਹੈ ਜੀ, ਜਿਹੜੇ ਆਪਾਂ ਜਿਹਨਾਂ ਦੀ ਆਪਾਂ ਰਿਸਪੈਕਟ ਕਰਦੇ ਆ, ਆਪਣੇ ਛਿੰਦਾ ਸਾਹਿਬ ਨੇ,
ਬਿਲਕੁਲ। ਹੂੰ ਥੰਮ ਨੇ ਜਿਨ੍ਹਾਂ ਨੂੰ ਆਪਾਂ ਪੰਜਾਬੀ ਗਾਇਕੀ ਦੇ ਥੰਮ ਕਹਿ ਸਕਦੇ ਹਾਂ।
ਠੀਕ ਹੈ ਜੀ। ਤੇ ਹੋਰ ਕਿੰਨੇ ਹੀ ਆਪਾਂ ਕਹਿ ਲਈਏ, ਜਮਲਾ ਜੀ ਲਾ ਲਓ, ਮੈਂ ਤਾਂ ਮੈਂ ਤਾਂ ਸਾਰਿਆਂ ਨੂੰ ਹੀ ਸੁਣਿਆ।
ਹਾਂ ਬਿਲਕੁਲ।
ਮੈਂ ਤਾਂ ਜਿਹੜੇ ਨਵੇਂ ਮੁੰਡੇ ਉੱਠਦੇ ਸੀ ਮੇਰੇ ਟਾਈਮ ਵੀ, ਨਵੇਂ ਨਵੇਂ ਕਲਾਕਾਰ ਹੁੰਦੇ, ਉਹਨਾਂ ਦੀਆਂ ਸਾਰਿਆਂ ਦੀਆਂ ਮੈਂ ਲਿਖਿਆ ਹੋਇਆ, ਗਾਇਆ ਹੋਇਆ ਤੇ ਮੈਂ ਸੁਣਦਾ ਹੁੰਦਾ ਸੀ।
ਹੂੰ ਹੂੰ
ਠੀਕ ਹੈ ਜੀ।
ਹੂੰ
ਮੈਂ ਤਾਂ ਕਿ ਵੀ ਮੈਂ ਆਪਦੀ ਗਾਇਕੀ ਦੇ ਵਿੱਚ ਕਨਵਰਟ ਟਾਈਮ ਦੇ ਹਿਸਾਬ ਨਾਲ ਕਿਵੇਂ ਕਰਾਂ।
ਹੂੰ ਬਿਲਕੁਲ। ਆਲਮ ਸਾਹਿਬ, ਤੁਸੀਂ ਮੀਰ ਆਲਮ ਘਰ ਘਰਾਣੇ ਦੇ ਵਿੱਚ ਜਨਮ ਲਿੱਤਾ ਤੇ ਅਕਸਰ ਕਿਹਾ ਜਾਂਦਾ ਕਿ ਜਦੋਂ ਮੀਰ ਆਲਮਾਂ ਦਾ ਬੱਚਾ ਵੀ ਰੋਂਦਾ ਨਾ ਤੇ ਉਹ ਬੜਾ ਤਰੰਨਮ ਦੇ ਵਿੱਚ ਰੋਂਦਾ, ਤੇ ਤੁਸੀਂ ਵੀ ਬੱਚਿਆਂ ਨੂੰ ਵੀ ਇਸ ਲਾਈਨ ਦੇ ਵਿੱਚ ਪਾਇਆ।
ਜੀ ਜੀ ਜੀ। ਹੂੰ ਹੂੰ ਮੈਂ ਉਹੀ ਗੱਲ ਕਰਨ ਜਾ ਰਿਹਾ, ਉਰੇ ਅਲੀਸ਼ਾ ਬੇਟੀ ਹੈ ਹੁਣ।
ਹਾਂ
ਤੁਸੀਂ ਇਹ ਦੇਖੋ ਵੀ ਹੁਣ ਇਹਨਾਂ ਨੂੰ ਮੇਰੇ ਕੋਲ ਬੈਠ ਕੇ ਤਿਆਰੀ ਕਰਦੇ ਨੇ, ਮੈਂ ਚਮਕੀਲੇ ਦੇ ਗਾਣੇ ਬੇਟੀ ਦੇ ਨਾਲ ਤਿਆਰ ਕਰਾ ਕਰਾ ਸਕਦਾ ਉਹਨਾਂ ਦੇ ਨਾਲ?
ਹਾਂ,
ਕਿਵੇਂ ਤਿਆਰੀ ਤਿਆਰੀ ਕਰ ਸਕਦਾ?
ਨਹੀਂ ਕਰ ਸਕਦੇ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਮਤਲਬ ਇਹ ਗੱਲਾਂ ਮਾਰਦੇ ਨਾ, ਇਦਾਂ ਕਰਨਾ ਚਾਹੀਦਾ, ਐਂ ਕਰਦੇ, ਉਹਨਾਂ ਨੂੰ ਐਂ ਪੁੱਛ ਵੀ ਆਪਦੀ ਭੈਣ ਦੇ ਕੋਲ ਬੈਠ ਕੇ, ਪਰਿਵਾਰ ਦੇ ਕੋਲ ਬੈਠ ਕੇ ਤੁਸੀਂ ਉਹਨਾਂ ਦੇ ਗਾਣੇ ਸੁਣੋ ਤਾਂ ਤੁਹਾਨੂੰ ਪਤਾ ਲੱਗੇ।
ਡਾਕਟਰ ਸਾਹਿਬ। ਹੂੰ ਹੂੰ ਹੂੰ
ਮੈਂ ਮੇਰੀ ਬੇਟੀ ਕੋਲ ਬੈਠ ਕੇ ਕਿਵੇਂ ਸੁਣ ਲਵਾਂ? ਮੈਂ ਬੇਟੀ ਨੂੰ ਕਿਵੇਂ ਗਾਣਾ ਤਿਆਰ ਕਰਵਾ ਦੇਵਾਂ?
ਹੂੰ ਬਿਲਕੁਲ। ਦੇਖੋ ਜੀ, ਕਈ ਨਾ ਗੀਤਕਾਰਾਂ ਦੀ ਅਸੀਂ ਇੰਟਰਵਿਊ ਕੀਤੀ, ਕਈ ਗਾਇਕਾਂ ਦੀ ਕਰਦੇ ਹਾਂ, ਤੇ ਕਈ ਜਣਿਆਂ ਦਾ ਜਿਹੜਾ ਇਹ ਮੰਨਣਾ ਹੁੰਦਾ ਕਿ ਜਿਹੜੀ ਗਾਇਕੀ ਆ ਜਾਂ ਜਿਹੜਾ ਗੀਤ ਆ, ਜਿਵੇਂ ਵਾਰਸ ਭਰਾ ਨੇ, ਤਾਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਆਪਣੇ ਗੀਤ ਨੂੰ ਕਿਸ ਤਰਾਜੂ ਤੇ ਤੋਲ ਕੇ ਲੋਕਾਂ 'ਚ ਲੈ ਕੇ ਜਾਂਦੇ ਹੋ, ਤਾਂ ਜ਼ਿਆਦਾਤਰ ਦਾ ਕਹਿਣਾ ਇਹ ਹੁੰਦਾ ਕਿ ਜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਉਸ ਗੀਤ ਨੂੰ ਗਾ ਸਕਦੇ ਹੋ, ਤੁਹਾਡੀ ਭੈਣ, ਤੁਹਾਡੀ ਮਾਂ, ਤੁਹਾਡੀ ਧੀ ਉਹਨੂੰ ਸੁਣ ਸਕਦੀ ਆ, ਤੁਸੀਂ ਉਹਨਾਂ ਨੂੰ ਸੁਣਾ ਸਕਦੇ ਹੋ, ਤਾਂ ਉਹ ਗੀਤ ਵਧੀਆ ਤੇ ਉਹ ਉਸ ਕਸਵੱਟੀ ਤੇ ਖਰਾ ਉਤਰਦਾ।
ਹੂੰ ਹਾਂ ਹਾਂ ਹੂੰ ਵਾਹ, ਕਿਆ ਬਾਤ ਹੈ, ਕਿਆ ਹੂੰ ਇਹ ਜੀ ਵਾਰਸ ਸਾਹਿਬ ਹੋਰੀਆਂ ਦੀ, ਵਾਰਸ ਭਰਾਵਾਂ ਦੀ ਸੋਚ ਹੈ, ਉਹਨਾਂ ਦੀ ਸੋਚ ਨੂੰ ਮੇਰੀ ਸਲਾਮ ਆ।
ਹੂੰ
ਪਾਲੀ ਦੇਤ ਵਾਲੀ ਇਹਦੀ ਸੋਚ ਨੂੰ ਮੇਰੀ ਸਲਾਮ ਹੈ, ਬਹੁਤ ਅੱਛਾ ਗਾਉਂਦੇ ਆ।
ਹੂੰ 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 ਹੂੰ
ਪਰ ਹੁਣ ਹੋ ਲੋਕਾਂ ਉਹਨਾਂ ਨੇ ਤਾਂ ਸਰੋਤਿਆਂ ਦੇ ਹਿਸਾਬ ਨਾਲ ਚੱਲਣਾ, ਪਰ ਵਾਰਸ ਹੋਰੀ ਨਹੀਂ ਚੱਲ ਸਕਦੇ।
ਹਾਂ, ਮੈਂ ਇਹੀ ਗੱਲ ਤੁਹਾਨੂੰ ਕਹਿਣ ਲੱਗਾ ਸੀ ਕਿ ਜ਼ਿਆਦਾਤਰ ਤੁਹਾਡੇ ਗਾਇਕ ਨੇ ਜਿਹੜੇ, ਉਹ ਇਹ ਕਹਿੰਦੇ ਨੇ ਜੀ ਲੋਕ ਇਸ ਤਰ੍ਹਾਂ ਦਾ ਸੁਣਨਾ ਪਸੰਦ ਕਰਦੇ ਨੇ, ਪਰ ਵਾਰਸ ਤਿੰਨੇ ਭਰਾ ਨੇ ਜਿਹੜੇ ਉਹ ਵਧੀਆ ਗਾਉਂਦੇ ਨੇ ਹੁਣ ਤੱਕ, ਉਹਨਾਂ ਦਾ ਉਹਨਾਂ ਨੂੰ ਵੀ ਸੁਣਨਾ ਪਸੰਦ ਕਰਦੇ ਲੋਕ।
ਪਰ ਲੋਕ ਸੁਣਦੇ ਨੇ, ਉਹ ਕਹਿੰਦੇ ਨੇ ਯਾਰ ਉਹਨਾਂ ਦਾ ਉਹਨਾਂ ਦੇ ਕੋਈ ਕੋਈ ਤੋੜ ਹੈ ਨਹੀਂ ਉਹਨਾਂ ਦੀ ਗਾਇਕੀ ਦਾ।
ਹੂੰ ਹੂੰ
ਤਿੰਨੇ ਭਰਾਵਾਂ ਦੇ ਕਿਆ ਬਾਤ ਹੈ, ਇਹਨਾਂ ਮਤਲਬ ਮਿਊਜ਼ਿਕ ਨੂੰ ਸਮਝਣ ਵਾਲੇ ਬੰਦੇ, ਲਫ਼ਜ਼ਾਂ ਨੂੰ, ਲਫ਼ਜ਼ ਤਲਫ਼ਜ਼ ਪੂਰਾ ਨੋ ਡਾਊਟ ਹੈ ਜੀ, ਇੰਨੇ ਅੱਛੇ ਇਨਸਾਨ, ਕਿਆ ਬਾਤ ਹੈ।
ਹੂੰ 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 ਬਿਲਕੁਲ। ਹੂੰ ਹੂੰ
ਹਰਭਜਨ ਮਾਨ ਜੀ ਮੰਨ ਲਓ, ਉਹ ਵੀ ਨਹੀਂ ਇਦਾਂ ਦਾ ਮਤਲਬ ਉਹ ਕਰਦੇ।
ਬਿਲਕੁਲ ਬਿਲਕੁਲ। ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ।
ਹੁਣ ਦੱਸਣ ਮੈਂ ਫੇਰ ਗੱਲ ਕਹਿਣਾ ਵੀ ਦੱਸਣ ਵਾਲਿਆਂ ਨੇ ਉਹਨਾਂ ਦੇ ਵੀ ਪਤਾ ਨਹੀਂ ਕੋਈ ਪੁਰਾਣਾ ਗਾਣਾ ਗਾਇਆ ਹੋਇਆ ਜਾਂ ਕੋਈ ਚੱਕ ਕੇ ਲਿਆ ਕੇ ਮੂਹਰੇ ਰੱਖ ਦੇਣਾ ਵੀ ਆਹ ਉਹਨੇ ਗਾਇਆ।
ਹੂੰ
ਪਰ ਜੋ ਅੱਛਾਈਆਂ ਨੇ ਉਹ ਵੀ ਦੇਖੋ, ਜੇ ਇੱਕ ਬੰਦੇ ਨੇ ਸਾਰੀ ਉਮਰ ਕਰਨ ਦੇ ਵਿੱਚ ਕੋਈ ਇੱਕ ਅੱਧੇ ਹੀ ਊਣਤਾਈ ਰਹਿ ਗਈ, ਉਹਦੀ ਊਣਤਾਈ ਨਾ ਅੱਗੇ ਲੈ ਕੇ ਆਓ।
ਹੂੰ ਹੂੰ
ਬਸ ਦਾ ਉਸਤਾਦ ਲੋਕਾਂ ਤੋਂ, ਅੱਛੇ ਲੋਕਾਂ ਦੀ ਸੰਗਤ ਕਰਨ ਦੇ ਨਾਲ, ਸਿਆਣੇ ਬੰਦਿਆਂ ਦੀ ਸੰਗਤ ਕਰਨ ਦੇ ਨਾਲ, ਮੈਂ ਕੋਈ ਜ਼ਿਆਦਾ ਕੋਈ ਇਹ ਤਾਂ ਨਹੀਂ ਵੀ ਮੇਰੀ ਜ਼ਿਆਦਾ ਉਮਰ ਹੈ ਜਾਂ ਮੈਂ ਕੋਈ ਫਿਲਾਸਫਰ ਹਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਮੈਂ ਇੱਕ ਗੱਲ ਕਰਦਾ ਵੀ ਅੱਛੇ ਬੰਦਿਆਂ ਦੇ ਨਾਲ, ਸਿਆਣੇ ਬੰਦਿਆਂ ਦੇ ਕੋਲ ਬੈਠਣ ਨਾਲ ਤੁਹਾਡੀ ਸੋਚ 'ਚ ਫਰਕ ਪੈਂਦਾ।
ਹੂੰ ਬਿਲਕੁਲ।
ਜੇ ਇੱਕ ਬੰਦਾ ਚਿੱਟਾ ਪੀਣ ਵਾਲੇ ਦੇ ਨਾਲ ਤੁਸੀਂ ਬੈਠੋਗੇ, ਤੁਸੀਂ ਰਹੋਗੇ ਛੇ ਮਹੀਨੇ, ਤਾਂ ਮੇਰਾ
ਹੂੰ ਹੂੰ ਹੂੰ
ਮੰਨ ਲਓ ਇਹ ਕਹਿ ਸਕਦਾ, ਤੁਸੀਂ ਵੀ ਇੰਨੇ ਕੁ ਸਮਝ ਸਕਦੇ ਹੋ ਵੀ ਜੇ ਬੰਦਾ ਜ਼ਿਆਦਾ ਨਹੀਂ ਤਾਂ ਇੱਕ ਵਾਰ ਤਾਂ ਜ਼ਰੂਰ ਦੇਖੂਗਾ ਟੇਸਟ ਕਰਕੇ, ਇੱਕ ਵਾਰ ਜ਼ਰੂਰ ਕਰਕੇ ਦੇਖੋ।
ਕਿਉਂ ਜੈਸੀ ਸੰਗਤ ਵੈਸੀ ਰੰਗਤ ਹੋ ਜਾਂਦੀ। ਬਿਲਕੁਲ ਬਿਲਕੁਲ।
ਹੁਣ ਇਹ ਬੇਟੀ ਹੈ, ਹੁਣ ਇਹਨਾਂ ਨੇ ਗਾਣਾ ਕੀ ਗਾਇਆ?
ਹੂੰ
ਤਲਾਕ ਗਾਣਾ।
ਹੂੰ
ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ।
ਆਹਾ ਹੂੰ ਸੁਣਿਆ ਜੀ, ਸੁਣਿਆ ਜੀ ਸੁਣਿਆ।
ਸੁਣ ਕੇ ਦੇਖਿਓ ਜੀ, ਪੰਜਾਬ ਤਲਾਕ Punjabi Song ਦੇ ਨਾਂ ਤੇ ਕੱਢ ਕੇ ਦੇਖਿਓ ਬੱਚਿਆਂ ਤੋਂ ਕੀ ਗਵਾਇਆ ਮੈਂ।
ਹੂੰ
ਮੇਰੇ ਬੱਚਿਆਂ ਨੂੰ ਹੋਰ ਗਾਣਿਆਂ ਦੀਆਂ ਆਫਰਾਂ ਨੇ, ਮੈਂ ਕਿਹਾ ਜੇ ਨਹੀਂ ਗਾਉਣ ਗਵਾਉਣ ਦੇਣਾ, ਬੱਚੇ ਨੇ ਯਾਰ।
ਹੂੰ ਬਿਲਕੁਲ। ਸੋ ਅਕਬਰ ਜੀ, ਜਾਂਦੇ ਜਾਂਦੇ ਮੈਂ ਲਾਸਟ ਸਵਾਲ ਲੈਣਾ ਚਾਹੂੰਗਾ।
ਬੇਟੀ ਤੋਂ
ਹਾਂ, ਕਰਦੇ ਹਾਂ ਆਪਾਂ, ਤੇ ਉਹ ਇਹ ਆ ਕਿ ਤੁਸੀਂ ਅੱਜ ਖੁਦ ਉਸਤਾਦ ਬਣ ਗਏ, ਸਿਖਾਉਂਦੇ ਹੋ ਨਵੇਂ ਗਾਇਕਾਂ ਨੂੰ, ਹਨਾ, ਕੁੜੀਆਂ ਨੂੰ, ਮੁੰਡਿਆਂ ਨੂੰ ਸਿਖਾਉਂਦੇ ਹੋ, ਤੇ ਤੁਸੀਂ ਤੁਸੀਂ ਆਪ ਵੀ ਸਿੱਖਿਆ ਪਹਿਲਾਂ?
ਮੈंने ਜੀ ਉਸਤਾਦ ਜੀ ਦਾ ਸਿੱਖਦੇ ਆ ਮਹਾਰਾਜ ਅਜੇ ਜੀ ਜੀ ਮੈਂ ਰੋਜੀ ਰੋਟੀ ਦਾ ਜੁਗਾੜਮੈਂਟ ਹੈ ਜੀ।
ਕੀ ਤੋਂ ਸਿੱਖਿਆ, ਕੌਣ ਉਸਤਾਦ ਸੀਗੇ ਤੁਹਾਡੇ?
ਮੈਂ ਜੀ ਸਿਆਣੇ ਕਹਿੰਦੇ ਗੁਰੂ ਏਕ ਵਿਦਿਆ ਅਨੇਕ।
ਹੂੰ ਹੂੰ
ਮੈਂ ਰਾਜੀ ਸਲਾਣੇ ਵਾਲਾ, ਉਹਨਾਂ ਦੇ ਛੋਟੇ ਭਰਾ ਦਿਲਬਾਗ ਬਾਗੀ ਜੀ ਨੇ, ਉਹਨਾਂ ਕੋਲੋਂ ਸਿੱਖਿਆ ਤੇ ਰਿਸ਼ਤੇਦਾਰੀ ਵਿੱਚੋਂ ਸੀਗੇ, ਕਿਉਂਕਿ ਮੈਨੂੰ ਹੋਰ ਜ਼ਿਆਦਾ ਕਿਸੇ ਨੇ ਸਿਖਾਇਆ ਨਹੀਂ।
ਵਾਹ ਜੀ ਵਾਹ। ਹੂੰ
ਸਾਡੇ ਨੇੜੇ ਤੇੜੇ ਦੇ ਕੋਈ ਰਿਸ਼ਤੇ ਰਿਸ਼ਤੇਦਾਰਾਂ ਨੇ ਕਿਸੇ ਨੇ ਮੈਨੂੰ ਪੁੱਛਿਆ ਨਾ ਕਿਸੇ ਨੇ ਸਿਖਾਇਆ।
ਹੂੰ
ਰਸਮੀ ਤੌਰ ਤੇ ਮੈਂ ਗੁਰੂ ਦੇਵ ਦਿਲਦਾਰ ਜੀ ਨੇ ਗਜ਼ਲ ਗੋ ਮੇਰੇ ਗੁਰੂ ਜੀ, ਤੇ ਉਹਨਾਂ ਕੋਲੋਂ ਸਿੱਖਿਆ ਮੈਂ।
ਹੂੰ ਹੂੰ ਹੂੰ
ਤੇ ਉੱਦਾਂ ਰਿਸਪੈਕਟ ਕਰਕੇ ਮੈਂ ਆਪਣੇ ਸ਼ੌਕਤ ਅਲੀ ਮਤੋਈ ਸਾਹਿਬ ਉਹਨਾਂ ਕੋਲੇ, ਤੇ ਮੈਂ ਤੇ ਫਿਰੋਜ਼ ਸ਼ੁਰੂ ਸ਼ੁਰੂ ਦੇ ਦਿਨਾਂ ਦੇ ਵਿੱਚ ਕਾਲਜ ਟਾਈਮ ਬੈਠਦੇ ਸੀਗੇ।
ਹੂੰ ਹੂੰ
ਹੋਰ ਪਤਾ ਨਹੀਂ ਕਿੰਨੀ ਕੁ ਮਾਨਕਲੀ ਹੈ,
ਹੂੰ ਹੂੰ ਹੂੰ
ਠੀਕ ਹੈ ਜੀ, ਪਟਿਆਲੇ ਤੋਂ ਆਪਣੇ, ਤੇ ਹੋਰ ਕਿੰਨੇ ਜਿਹੜੇ ਫਰੈਂਡ ਸਰਕਲ ਹੈ, ਮਿੰਟੂ ਧੂਰੀ ਹੈ, ਇਹਨਾਂ ਦੇ ਨਾਲ ਕਾਫੀ ਰਿਹਾ ਮੈਂ।
ਹੂੰ ਹੂੰ ਹੂੰ
ਮੈਂ ਦਲਜੀਤ ਜੀ ਨਾਲ ਸੱਤ ਸਾਲ ਕੋਰਸ ਬੋਲਿਆ, ਠੀਕ ਹੈ ਜੀ।
ਹੂੰ ਹੂੰ
ਨਿੱਕੂ ਬਾਈ, ਹਰਮਨੂਰੀ, ਬਹੁਤ ਜ਼ਿਆਦਾ। ਮੰਨ ਲਓ ਮੈਂ ਇਹ ਨਹੀਂ ਹੈਗਾ ਵੀ ਮੈਨੂੰ ਆਪ ਕੀ ਗਾਉਣਾ ਆਉਂਦਾ, ਨਹੀਂ, ਮੈਂ ਇਹ ਚੀਜ਼ ਦੇਖੀ ਆ ਵੀ ਲੋਕ ਕੀ ਚਾਹੁੰਦੇ ਨੇ, ਪਰ ਤੁਸੀਂ ਲੋਕਾਂ ਨੂੰ ਆਪਦਾ ਟੇਸਟ ਦੇਣਾ ਵੀ ਜੇ ਲੋਕਾਂ ਨੇ ਮੈਨੂੰ ਚਾਰ ਕਨੇ ਆਇਆ ਕਹਿ ਕੇ ਨੈਗੇਟਿਵ ਕਮੈਂਟ ਕਰਾ ਕੇ ਲੋਕਾਂ ਨੂੰ ਇਹ ਕਰਵਾਏ ਗਏ ਨੇ ਨੈਗੇਟਿਵ ਕਮੈਂਟ, ਜਿਹੜੇ ਬੰਦਿਆਂ ਦਾ ਰੋਜ਼ਗਾਰ ਚੱਲਦਾ ਨਾ ਚਮਕੀਲੇ ਦੇ ਸਿਰ ਤੇ, ਫਿਰ ਉਹ ਬੰਦੇ ਆਪ ਵੀ ਵਿੱਚ ਕਮੈਂਟ ਕਰਦੇ ਨੇ।
ਹੂੰ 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 ਓਕੇ ਹੂੰ
ਪਰ ਮੈਂ ਉਹਨਾਂ ਦੇ ਮਗਰ ਲੱਗ ਕੇ ਮੈਂ ਮੇਰੇ ਬੱਚਿਆਂ ਨੂੰ ਕੀ ਜਵਾਬ ਦਊਂਗਾ?
ਹੂੰ ਹੂੰ
ਕੋਸ਼ਿਸ਼ ਕਰਦਾ ਵੀ ਨਾ ਇਸ ਪਾਸੇ ਆਵਾਂ, ਪਰ ਤੈਨੂੰ ਪਤਾ ਫਿਰ ਜੇ ਫਿਰ ਆ ਗਏ ਫਿਰ ਉਹ ਵੀ ਅਸੀਂ ਉਸ ਪਾਸੇ ਵੀ ਨੇਰੀਆਂ ਲਿਆ ਦਾਂਗੇ।
ਹੂੰ ਹੂੰ ਚਲੋ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ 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 ਜੀ
ਅਗਲੀ ਮੁਲਾਕਾਤ ਤੁਹਾਡੇ ਬੱਚਿਆਂ ਦੀ ਵੀ ਕਰਾਂਗੇ, ਹਨਾ, ਤੇ ਕੀਮਤੀ ਸਮੇਂ ਲਈ ਬਹੁਤ ਬਹੁਤ thank you.
ਜੀ ਬਹੁਤ ਧੰਨਵਾਦ।